ਸਰਦਾਰ ਕਿਰਨਜੀਤ ਸਿੰਘ ਗਹਿਰੀ ਉਹਨਾਂ ਨੂੰ ਪੰਜਾਬ ਸਟੇਟ ਦਾ ਅਨ ਆਰਗੇਨਾਈਜ਼ਡ ਕਾਂਗਰਸ ਵਰਕਰਸ ਤੇ EMPLOYES ਉਹਨਾਂ ਦਾ ਚੇਅਰਪਰਸਨ ਬਣਾਇਆ ਮੈਂ ਗਹਿਰੀ ਸਾਹਿਬ ਨੂੰ ਇਸ ਜ਼ਿੰਮੇਵਾਰੀ ਮਿਲਣ ਤੇ ਲੱਖ ਲੱਖ ਵਧਾਈ ਦਿੰਦਾ ਮੈਂ ਕਾਂਗਰਸ ਹਾਈ ਕਮਾਂਡ ਦਾ ਤੇ ਪੰਜਾਬ ਦੀ ਹਾਈ ਕਮਾਂਡ ਸਮੁੱਚੀ ਲੀਡਰਸ਼ਿਪ ਦਾ ਵੀ ਧੰਵਾਦ ਕਰਦਾ ਹਾਂ ਜਿਨ੍ਹਾਂ ਨੇ ਇੱਕ ਬਹੁਤ ਤਗੜੇ ਝਾਰੂ ਦੇ ਨੀਡਰ ਵਰਕਰ ਨੂੰ ਅੱਜ ਸੂਬੇ ਦੇ ਵਿੱਚ ਐਮ ਜ਼ਿੰਮੇਵਾਰੀ ਦਿੱਤੀ ਹੈ ਇਸ ਕਰਕੇ ਜਿੱਥੇ ਉਹਨਾਂ ਦਾ ਧੰਨਵਾਦ ਹੈ ਗਹਿਰੀ ਸਾਹਿਬ ਨੂੰ ਵੀ ਲੱਖ ਲੱਖ ਵਧਾਈ ਹੋਵੇ ਅੱਜ ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਐਸ ਸੀ ਸੈਲ ਦੇ ਚੇਅਰਮੈਨ ਸੁਨੀਲ ਜੀ ਤੇ ਹੋਰ ਕਾਂਗਰਸ ਦੇ ਸਾਰੇ ਦਜਰਜਾ ਬਜ਼ੁਰਜਾ ਲੀਡਰ ਵਰਕਰ ਸਹਿਬਾਨ ਹਾਜ਼ਰ ਹੈ ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਦਾ ਮੁੱਦਾ ਸੀ ਉਹ ਗੈਰੀ ਸਾਹਿਬ ਨੇ ਤੁਹਾਨੂੰ ਦੱਸਤਾ ਕਾਂਗਰਸ ਦੀ ਚੜ੍ਹਦੀ ਕਲਾ ਵਾਸਤੇ ਤੇ ਪੰਜਾਬ 'ਚ ਰਾਹੁਲ ਗਾਂਧੀ ਜੀ ਦੀ ਸੋਚ ਮੁਤਾਬਕ ਇਹ ਸਾਰਾ ਕੰਮ ਕਰਨ ਦੀ ਰੂਪਰੇਖਾ ਰੱਖਣ ਵਾਸਤੇ ਇੱਕ ਪ੍ਰੋਗਰਾਮ ਸੀ ਕੱਲ ਦੀ ਇਲੈਕਸ਼ਨ ਕਿਵੇਂ ਦੇਖਦੇ ਹੋ ਜੀ ਕੱਲ ਜੋ ਜਿਹੜੀ ਕੱਲ ਨਗਰ ਦੀ ਇਲੈਕਸ਼ਨ ਹੋਈ ਆ ਉਸ ਤੇ ਜਿੱਥੇ ਬਠਿੰਡਾ ਵਾਸੀਆਂ ਦੀ ਨਜ਼ਰ ਹੈ ਪੰਜਾਬ ਵਾਸੀਆਂ ਦੀ ਨਜ਼ਰ ਹੈ ਕੱਲ ਦਾ ਦਿਨ ਇਤਿਹਾਸ ਦੇ ਵਿੱਚ ਸ਼ਾਇਦ ਜੋ ਹੋਇਆ ਉਸ ਨੂੰ ਲੋਕ ਹজম ਨਹੀਂ ਕਰ ਪਾਰੇ ਲੋਕਾਂ ਨੂੰ ਬਹੁਤ ਸਾਰੀਆਂ ਗੱਲਾਂ ਦਾ ਚਰਚਾ ਕਰਦੇ ਐ ਹੌਲੀ-ਹੌਲੀ ਉਹ ਗੱਲਾਂ ਸਾਰੀਆਂ ਬਾਹਰ ਆਉਣਗੀਆਂ ਤਾਂ ਪਤਾ ਲੱਗੂ ਜਿੱਥੋਂ ਤੱਕ ਕਾਂਗਰਸ ਪਾਰਟੀ ਦਾ ਸਵਾਲ ਹੈ ਮੈਂ ਬਤੌਰ ਮੁੱਖ ਸੇਵਾਦਾਰ ਇਹ ਸਾਰੀ ਗੱਲ ਦੀ ਜ਼ਿੰਮੇਵਾਰੀ ਵੀ ਲੈਣਾ ਹੈ ਔਰ ਮੈਂ ਹਰ ਚੀਜ਼ ਦੀ ਨਿੱਜੀ ਤੌਰ ਤੇ ਸਮੀਖਿਆ ਕਰੂੰਗਾ ਪਾਰਟੀ ਦੀ ਲੀਡਰਸ਼ਿਪ ਲੋਕਲ ਲੀਡਰਸ਼ਿਪ ਨੂੰ ਨਾਲ ਲੈ ਕੇ ਕਰੂੰਗਾ ਤੁਹਾਡੇ ਪ੍ਰੈਸ ਵਾਲੇ ਵੀ ਰਾਹੀਂ ਵੀ ਬਹੁਤ ਸਾਰੀਆਂ ਗੱਲਾਂ ਦਾ ਚਾਨਣ ਹੋਇਆ ਆਪ ਲੋਕਾਂ ਤੋਂ ਵੀ ਉਹਨਾਂ ਚੀਜ਼ਾਂ ਦੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰੂੰਗਾ। ਔਰ ਸਮੀਖਿਆ ਕਰਕੇ ਇਸ ਚੀਜ਼ ਤੇ ਹਾਈ ਕਮਾਂਡ ਨੂੰ ਸਚਾਰੂ ਰੂਪ ਦੇ ਦਾ ਪੂਰਾ ਰੂਪਰੇਖਾ ਬਣਾ ਕੇ ਸਾਰੀ ਗੱਲ ਉਹਨਾਂ ਦੇ ਤੱਕ ਪਹੁੰਚਦੀ ਕਰੂੰਗਾ। ਪ੍ਰਧਾਨ ਜੀ ਲੀਡਰਸ਼ਿਪ ਤੇ ਵੀ ਸਵਾਲ ਉਠਾਏ ਨੇ। ਤੁਹਾਡੇ ਜਿਹੜੇ ਕਾਂਗਰਸ ਦੇ ਕਾਉਂਸਲਰ ਨੇ ਉਹਨਾਂ ਨੇ ਹੀ ਸਵਾਲ ਉਠਾਏ ਨੇ ਆਰਥਿਕ ਸਥਿਤੀ ਨੂੰ ਲੈ ਕੇ। ਜਿਹੜੀ ਗੱਲ ਘਟਨਾਕ੍ਰਮ ਹੋਇਆ ਉਸ ਦੇ ਵਿੱਚ ਕਸ ਰੱਖਦੇ। ਦੇਖੋ ਮੈਂ ਫੇਰ ਇਹੀ ਗੱਲ ਕਹਿੰਦਾ ਵੀ ਜੇ ਕਿਸੇ ਕਾਉਂਸਲਰ ਵੀਰਾ ਨੇ ਕੋਈ ਘਟਨਾਕ੍ਰਮ ਤੇ ਕਾਰਜਸ਼ੈਲੀ ਤੇ ਸਵਾਲ ਉਠਾਇਆ ਹੈ ਉਹਨਾਂ ਨੇ ਕਿਸੇ ਦੀ ਵੀ ਕਾਰਜਸ਼ੈਲੀ ਦੇ ਸਵਾਲ ਉਠਾਏ ਮੈਂ ਉਹਦੀ ਦੇਣਦਾਰੀ ਕਰਾਂ ਪਰ ਜੋ ਹੋਇਆ ਉਹ ਮੰਦ ਭੱਗ ਹੈ ਪਾਰਟੀ ਲਾਈਨ ਤੋਂ ਪਾਸੇ हट ਕੇ ਪਾਰਟੀ ਲਾਈਨ ਤੇ ਪਾਰਟੀ ਦੇ ਕਾਉਂਸਲਰ ਹੋ ਕੇ ਪਾਰਟੀ ਦੇ ਕਾਉਂਸਲਰ ਜਿਹੜੇ ਪਾਰਟੀ ਨੇ ਕੋਈ ਵੀ ਉਮੀਦਵਾਰ ਦਿੱਤਾ ਉਹਦੇ ਬਾਰੇ ਗੱਲਾਂ ਕਰਕੇ ਇਸ ਗੱਲ ਨੂੰ ਲੁਕੋਇਆ ਨਹੀਂ ਜਾ ਸਕਦਾ ਠੀਕ ਹੈ ਉਹਨਾਂ ਨੇ ਕੀਤਾ ਬਹੁ ਗਿਮਤੀ ਚ ਕੀਤਾ ਅਗਰ ਉਹਨਾਂ ਨੂੰ ਕੋਈ ਤਖਤ ਤਕਲੀਫ ਸੀਗੀ ਜਾਂ ਕੋਈ ਗਲਬਾਸੀ ਤਾਂ ਉਹਨਾਂ ਨੇ ਹਾਈ ਕਮਾਂਡ ਨਾਲ ਜਾਂ ਕਿਤੇ ਹੋਰ ਲੈਵਲ ਤੇ ਇਸ ਗੱਲ ਨੂੰ ਰੱਖ ਕੇ ਕਰਨਾ ਸੀ ਪਰ ਐਸ ਲਹਿਜੇ ਤੇ ਕਿਉਂਕਿ ਪ੍ਰੋਬਲਮ ਕਿੱਥੇ ਹੈ ਮੰਨ ਲਓ ਭਾਜੀਪੀ ਹੈ ਹਿੰਦੁਸਤਾਨ ਚ ਭਾਜੀਪੀ ਨਰੇਂਦਰ ਮੋਦੀ ਜੀ ਜਾਂ ਹੋਰ ਉਹ ਆਪ ਦੇ ਜਿਹੜੇ ਮੁੱਖ ਮੰਤਰੀ ਐ ਸੁਪਰੀਮੋ ਐ ਉਹਨਾਂ ਤੇ ਦਾ ਪਰਚੇ ਦਰਜ ਕਰਕੇ ਅੰਦਰ ਦੇ ਕੇ ਉਹਨਾਂ ਨੂੰ ਚੋਰ ਠੱਗ ਜੱਕੇ ਕਿ ਜੋ ਵੀ ਹੁੰਦਾ ਉਹ ਸਾਰੀ ਚੀਜ਼ ਕਰਦੇ ਆ दारू ਦਾ ਪਲਾਨੇ ਦਾ ਇਹ ਚੀਜ਼ਾਂ ਹੁੰਦੀਆਂ ਪਰ ਜਿਹੜੇ ਸਾਡੇ ਆਸੇ ਪਾਸੇ ਦੇ ਬੀਜੇਪੀ ਦੇ ਲੀਡਰ ਐ ਉਹਨਾਂ ਨੇ ਆਪ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਓਪਨਲੀ ਮਦਦ ਕਰਕੇ ਜਾਦਾ ਵਿਚਾਰਧਾਰਾ ਦਾ ਫਰਕ ਹੈ ਪਰ ਕਈ ਵਾਰ ਦੱਲਾ ਚਲਦੀਆਂ ਨਿੱਜੀ ਸਬੰਧਾਂ ਤੇ ਆ ਕੇ ਗੱਲ ਨੂੰ ਵਿਰਾਮ ਦਿੱਤਾ ਜਾਂਦਾ ਹੈ ਪਰ ਇਹ ਗੱਲਾਂ ਠੀਕ ਨਹੀਂ ਹੈ ਰਿਸ਼ਤੇਦਾਰ ਨੇ ਤਾਂ ਪੋਸਟ ਹੀ ਪਾਤੀ ਸੀ ਉਹਨਾਂ ਨੂੰ ਮੰਨ ਲਈ ਸੋਡੀ ਗੱਲ ਮੈਂ ਕਿਸੇ ਤੇ ਨਿੱਜੀ ਨਹੀਂ ਜਾਣਾ ਚਾਹੁੰਦਾ ਗੱਲ ਪਾਰਟੀਆਂ ਤੇ ਅਸੂਲਾਂ ਦੀ ਹੈ ਗੱਲ ਪਾਰਟੀ ਦੇ ਅਸੂਲਾਂ ਦੀ ਹੈ ਮੈਂ ਕਿਸੇ ਤੇ ਨਿੱਜੀ ਕਟਾਸ ਨਹੀਂ ਕਰਨਾ ਚਾਹੁੰਦਾ ਨਾ ਹੀ ਮੈਂ ਕਿਸੇ ਦੇ ਨਿੱਜੀ ਬੋਲਣਾ ਚਾਹੁੰਦਾ ਪਰ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਮੌਜੂਦਾ ਆਪ ਸਰਕਾਰ ਦੇ ਸਪਰੀਮੋ ਆਗੂ ਮੁੱਖ ਮੰਤਰੀਆਂ ਤੇ ਪਰਚੇ ਦਰਜ ਕਰਦੇ ਹੋਣ ਤੇ ਜਿਹੜੀ ਮੌਜੂਦਾ ਆਪ ਪਾਰਟੀ ਐ ਉਹ ਇਹ ਗੱਲਾਂ ਕਹਿੰਦੀਆਂ ਹੋਣ ਤੇ ਇੱਥੇ ਉਹਨਾਂ ਦੇ ਆਗੂ ਇਹਨਾਂ ਨਾਲ ਚੱਲਦੇ ਹੋਣ ਅੱਜ ਮੇਰੀ ਬੀਜੇਪੀ ਦੇ ਇੱਕ ਸੀਨੀਅਰ ਲੀਡਰ ਨਾਲ ਗੱਲ ਹੋਈ ਉਹਨੇ ਮੈਨੂੰ ਸਵਾਲ ਕੀਤਾ ਵੀ ਇਹ ਕੀ ਗੱਲ ਵਾਪਰ ਗਈ ਤਾਂ ਮੈਂ ਉਹਨੂੰ ਕਿਹਾ ਇਹ ਗੱਲ ਤੁਸੀਂ ਆਪਦੇ ਜਿਵੇਂ ਕਹਿੰਦੇ ਆ ਮੰਚੇ ਲਿੱਚੇ ਵੀ ਸੋਟਾ ਮਾਰ ਕੇ ਦੇਖੋ ਜਿੱਥੋਂ ਇਹ ਗੱਲ ਚੱਲੀ ਜਿੱਥੇ ਮੈਂ ਇਸ ਦੇ ਵਿੱਚ ਮੇਰੇ ਉਹ ਦੋ ਸਾਥੀ ਸੰਦੀਪ ਬੋਵੀ ਤੇ 우ષા गोयल ਪਤਨੀ ਰਾਜ गोयल ਉਹਨਾਂ ਦਾ ਵੀ ਬਹੁਤ-ਬਹੁਤ ਤਨਵਾਦ ਕਰਦਾ ਕਿ ਉਹਨਾਂ ਨੇ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਆਪਦੀ ਭਾਵਨਾ ਮੁਤਾਬਕ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਆਪਦੀ ਵੋਟ ਦਾ ਸਹਿਯੋਗ ਦਿੱਤਾ ਇਸ ਦੇ ਨਾਲ ਨਾਲ ਸਰ ਜਗਰੂਪ ਸਿੰਘ ਗਿੱਲ ਤੇ ਉਹਨਾਂ ਦੇ ਤਿੰਨ ਕਾਉਂਸਲਰ ਹਰਪਾਲ ਸਿੰਘ ਛਿੰਦਾਜੀ ਦੀ ਮਦਰ ਤੇ ਸਾਡੇ ਉਹਨਾਂ ਦੇ ਜੋ ਭਤੀਜੇ ਐ ਸੁਖਦੀਪ ਮੈਂ ਉਹਨਾਂ ਨੂੰ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਬੇਸ਼ੱਕ ਆਪਦੀ ਬਲਜਿੰਦਰ ਸਿੰਘ ਨਾਲ ਰਿਸ਼ਤੇਦਾਰੀ ਹੋਣ ਦੇ ਨਾਤੇ ਜਾਂ ਮੌਜੂਦਾ ਹਾਲਾਤਾਂ ਦੇ ਵਿਰੋਧ ਦੇ ਵਿੱਚ ਉਹਨਾਂ ਨੇ ਕਾਂਗਰਸ ਪਾਰਟੀ ਦਾ ਸਾਥ ਦਿੱਤਾ ਤਾਂ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਕੁਝ ਲੀਡਰ ਸਾਹਿਬਾਨ ਨੇ ਕੱਲ ਮੈਨੂੰ ਲਿਖਤੀ ਤੌਰ ਤੇ ਦਿੱਤਾ ਸੀ ਤਾਂ ਮੈਂ ਉਸ ਦੀ ਹੂਬਹੂ ਰਿਪੋਰਟ ਕਾਂਗਰਸ ਹਾਈ ਕਮਾਂਡ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੂੰ ਡਿਟੇਲਡ ਬਣਾ ਕੇ ਦੇ ਦਿੱਤੀ ਕਾਂਗਰਸ ਹਾਈ ਕਮਾਂਡ ਜੋ ਵੀ ਉਸ ਤੇ ਦਿਸ਼ਾ ਨਿਰਦੇਸ਼ ਦੇਊਗੀ ਉਸ ਮੁਤਾਬਕ ਅਸੀਂ ਅੱਗੇ ਇਸ ਤੇ ਜੋ ਵੀ ਕੋਈ ਗੱਲ ਬਣੂਗੀ ਉਹ ਕਰਾਂਗੇ ਇਹ ਕੌਂਸਲ ਦਾ ਹਸਤਾ ਦਿਖਾਉਣ ਦੀ ਗੱਲ ਚੱਲ ਰਹੀ ਹੈ ਜਿਨ੍ਹਾਂ ਨੇ ਬਗਾਵਤ ਕੀਤੀ ਹੈ ਮੈਂ ਫੇਰ ਤੁਹਾਨੂੰ ਕਹਿੰਦਾ ਰਾਜਨ ਗਰਗ ਕੁਝ ਨਹੀਂ ਹੈ ਜ਼ਿਲ੍ਹਾ ਪ੍ਰਧਾਨ ਦੀਆਂ ਇੱਕ ਲਿਮਿਟੇਸ਼ਨਸ ਹੁੰਦੀਆਂ। ਜ਼ਿਲ੍ਹਾ ਪ੍ਰਧਾਨ ਨੇ ਕਾਂਗਰਸ ਹਾਈ ਕਮਾਂਡ ਦੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਦਿਸ਼ਾ ਨਿਰਦੇਸ਼ਾ ਮੁਤਾਬਕ ਉਹਨਾਂ ਨੂੰ ਅਗਰਾਹ ਕਰਾਉਣਾ ਹੁੰਦਾ ਹੈ। ਮੈਂ ਕੱਲੀ-ਕੱਲੀ ਚੀਜ਼ ਤੋਂ ਉਹਨਾਂ ਨੂੰ ਅਗਰਾਹ ਕਰਾਤਾ। ਉਹ ਸਾਰੀ ਡਿਟੇਲਡ ਰਿਪੋਰਟ ਬਣਾ ਕੇ ਉਹਨਾਂ ਨੂੰ ਭੇਜ ਚੁੱਕਿਆ। ਉਹਨਾਂ ਦਾ ਜੋ ਵੀ ਦਿਸ਼ਾ ਨਿਰਦੇਸ਼ ਹੋਊਗਾ ਉਸ ਨੂੰ ਇਨ ਬਿਨ ਲਾਗੂ ਕੀਤਾ ਜਾਊਗਾ। ਮੈਂ ਪ੍ਰਧਾਨ ਜੀ ਤੇ ਸਾਡੇ ਜਨਰਲ ਸੈਕਟਰੀ ਇਨਚਾਰਜ ਜੋ ਪੀਪੀਸੀਸੀ ਦੇ ਨੇ ਉਹਨਾਂ ਨਾਲ ਨਿੱਜੀ ਤੌਰ ਤੇ ਮੀਟਿੰਗ ਕਰਕੇ ਇਸ ਗੱਲ ਦੀ ਪੂਰੀ ਸਮੀਖਿਆ ਕੋਹ ਕਰਕੇ ਇਸ ਚੀਜ਼ ਦਾ ਮੈਂ ਉਹਨਾਂ ਨੂੰ ਵਿਆਖਿਆਨ ਕਰੂੰਗਾ ਔਰ ਗੱਲ ਦੱਸੂੰਗਾ ਡਿਪਟੀ ਮੇਅਰ ਦੇ ਬੇਵਿਰੋਸਗੀ ਦਾ ਮਤਾ ਵੀ ਲਿਆ ਉਸ ਡਿਪਟੀ ਮੇਅਰ ਸਾਹਿਬ ਦੇ ਖਿਲਾਫ ਜੋ ਬੇਵਿਰੋਸਗੀ ਦਾ ਮਤਾ ਆਇਆ ਉਸ ਦੀ ਵੀ ਮੈਨੂੰ ਕੱਲ ਆਪ ਜੀ ਦੇ ਸਾਥੀਆਂ ਦੇ ਮਾਧਿਅਮ ਰਾਹੀਂ ਉਸ ਦੀ ਕਾਪੀ ਮਿਲੀ ਸੀ ਉਹ ਵੀ ਮੈਂ ਕਾਂਗਰਸ ਹਾਈ ਕਮਾਂਡ ਦੇ ਧਿਆਨ ਦੇ ਵਿੱਚ ਲਿਆ ਚੁੱਕਿਆ ਉਹਨਾਂ ਨੂੰ ਭੇਜਤਾ ਜੋ ਫੈਸਲਾ ਉੱਥੋਂ ਆਊਗਾ ਜਿਵੇਂ ਕਹਿਣਗੇ ਉਵੇਂ ਹੀ ਕੀਤਾ ਜਾਊਗਾ ਦੁਬਾਰਾ ਮੀਟਿੰਗ ਹੋਊਗੀ ਕਾਉਂਸਲਰਸ ਦੀ ਫਿਰ ਇਸ ਮੁੱਦੇ ਨੂੰ ਲੈ ਕੇ ਜੇ ਉਸੇ ਤਰ੍ਹਾਂ ਇੱਕ ਸੀਟ ਤਾਂ ਚਲੀ ਗਈ ਜੇ ਵਾ ਕਹਿੰਦੀ ਹੈ ਮੇਹਰਾਂ ਦੇਖੋ ਜਿਹੜੀ ਬੇਭਰੋਸਗੀ ਦਾ ਮਤ ਹੈ ਉਸ ਬਾਰੇ ਮੈਂ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ ਕਿ હાજર ਕਾਉਂਸਲਰ ਦੇ 2/3 ਕਾਉਂਸਲਰ ਹੋਣੇ ਬਹੁਤ ਜ਼ਰੂਰੀ ਹੈ ਜਿੱਥੋਂ ਤੱਕ ਸਵਾਲ ਹੈ ਸਤਾਰ ਹਰਮੰਦਰ ਸਿੰਘ ਦਿੱਤੀ ਮੇਅਰ ਉਹਨਾਂ ਦੇ ਖਿਲਾਫ ਬੇਪਰੋਸਗੀ ਦਾ ਕੱਲਿਆਂ ਦੇ ਖਿਲਾਫ ਮਤਾ ਲਿਆਉਣਾ ਇਹ ਇੱਕ ਮੰਤ ਇੱਕ ਰਲੀ ਮਿਲੀ ਸਾਜ਼ਿਸ਼ ਹੈ ਜੇ ਮਤਾ ਲਿਆਉਣਾ ਹੁੰਦਾ ਤਾਂ ਦੋਨਾਂ ਦੇ ਖਿਲਾਫ ਹੀ ਲਿਆਉਂਦੇ ਤਾਂ ਕਹਿਣਾ ਮੈਂ ਕੀ ਚਾਹੁੰਦਾ ਵੀ ਜਿੱਥੇ ਇਹ ਮਤਾ ਲਿਆਂਦਾ ਜਿੰਨੇ ਕਾਉਂਸਲਰ ਉੱਥੇ ਹਾਜ਼ਰ ਹੋਣਗੇ ਔਰ ਇੱਕ ਗੱਲ ਜ਼ਰੂਰ ਹੈ ਜਿਹੜੇ ਕਾਉਂਸਲਰ ਅੱਜ 15 ਕਾਉਂਸਲਰ ਕਾਂਗਰਸ ਪਾਰਟੀ ਨਾਲ ਡਟ ਕੇ ਖੜੇ ਐ ਤੇ ਜਿਹੜੇ ਬਾਕੀ ਵੀ ਕਾਉਂਸਲਰ ਐ ਉਹਨਾਂ ਨਾਲ ਵੀ ਨਿੱਜੀ ਤੌਰ ਤੇ ਗੱਲਬਾਤ ਪਾਰਟੀ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ ਨਾਲ ਜੇਕਰ ਉਹਨਾਂ ਨੇ ਕਿਹਾ ਤਾਂ ਕਰਕੇ ਇਹ ਗੱਲ ਚੱਲੂਗੀ ਪਰ ਮੈਂ ਇੱਥੇ ਇਹੀ ਕਹੂੰਗਾ ਕਿ ਪਾਰਟੀ ਹਾਈ ਕਮਾਂਡ ਦੀ ਦਿਸ਼ਾ ਨਿਰਦੇਸ਼ ਤੇ ਹੁਣ ਸਾਰਾ ਕੰਮ ਹੋਣਾ ਜੋ ਪਾਰਟੀ ਦਾ ਹੁਕਮ ਹੋਊਗਾ ਉਹਨੂੰ ਇੰਨ ਬਿਨ ਲਾਗੂ ਕੀਤਾ ਜਾਣਾ ਤੇ ਜਿ세 ਉਹਨਾਂ ਨੇ अपना काउंसलर छोड़ के आम आदमी पार्टी को समर्थन दिया है इसको क्या पार्टीबाजी से उठकर कहेंगे देखो आपने जो सवाल किया है ये पार्टीबाजी <स्थाँगा> से ऊपर उठकर नहीं होता जी जो किसी भी पार्टी किसी भी अदारे में मान लो कार्यकर्त भी होता है या कोई बंदा किसी पोस्ट पे काम करता है तो ओनू ओ पोस्ट उस पार्टी या अदारे ने दिती होंगी है ਇਹ ਨਹੀਂ ਹੋ ਸਕਦਾ ਵੀ ਬੰਦਾ ਨਿੱਜੀ ਫੈਸਲੇ ਕਰਕੇ ਉਸ ਤੇ ਕੋਈ ਚੀਜ਼ ਦਾ ਫੈਸਲਾ ਲੈ ਲੇ ਕੋਈ ਗਿਲੇ ਸ਼ਿਕਵੇ ਹੁੰਦੇ ਆ ਉਹ ਬੈਠ ਕੇ ਦੂਰ ਕਿਤੇ ਜਾਂਦੇ ਆ ਕੋਈ ਗੱਲਬਾਤ ਮਨ ਚ ਹੁੰਦੀ ਹੈ ਕੋਈ ਇੱਕ ਬੰਦਾ ਨਹੀਂ ਸੁਣਦਾ ਤਾਂ ਦੂਜੇ ਤੱਕ ਪਹੁੰਚਦੇ ਕਿਤੇ ਜਾਂਦੇ ਆ ਪਰ ਇਹ ਗੱਲ ਕਹਿਣਾ ਵੀ ਅਸੀਂ ਪਾਰਟੀ ਬਾਜੀ ਤੋਂ ਪਾਰਟੀ ਬਾਜੀ ਦੇ ਵਿੱਚ ਕਾਦੀ ਹੈ ਉਹ ਕਾਂਗਰਸ ਪਾਰਟੀ ਦੇ ਨੁਮਾਇੰਦੇ ਨੇ ਕਾਂਗਰਸ ਪਾਰਟੀ ਨੇ ਟਿਕਟਾਂ ਦਿੱਤੀਆਂ ਕਾਂਗਰਸ ਪਾਰਟੀ ਦੇ ਹੀ ਅਹੁਦੇ ਨੇ ਕਾਂਗਰਸ ਪਾਰਟੀ ਕਰਕੇ ਹੀ ਅਜ ਉਹਨਾਂ ਦਾ ਇਸ ਜੀਤੇ ਸਥਾਨ ਤੇ ਉਹਨਾਂ ਵਿਰਾਜਮਾਨ ਨੇ ਇਸ ਕਰਕੇ ਉਹਨਾਂ ਦਾ ਜਿਹੜਾ ਇਹ ਕਹਿੰਦਾ ਮੈਨੂੰ ਲੱਗਦਾ ਇਹ ਠੀਕ ਨਹੀਂ ਹੈ ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਨਹੀਂ ਕਿਹਾ ਜਾ ਸਕਦਾ ਕਾਂਗਰਸ ਦੇ ਕਾਉਂਸਲਰ ਨੇ ਕਾਂਗਰਸ ਨਾਲ ਹੀ ਰਹਿਣ ਦਾ ਹੱਕ ਬੰਦਾ ਸੀ ਕਾਰਜਕਾਰੀ ਜੀ ਮੇਅਰ ਇਸ ਕੀ ਨਾਮ دیا ਇਸ ਕੋ ਫਿਰ ਅਗਰ ਪਾਰਟੀ ਬਾਜੀ ਸੇ ਉੱਤਰ ਨਹੀਂ ਕੀਤਾ ਤਾਂ ਕੀ ਇਹ ਬਗਾਵਤ ਦੇਖੋ ਮੈਂ ਫਿਰ ਕਹਿ ਰਹਾ ਹੂੰ ਕਿ ਆਪ ਲੋਗੋ ਕੇ ਮਾਧਿਅਮ ਸੇ ਤੁਹਾਡੇ ਪ੍ਰੈਸ ਵਾਲੇ ਵੀਰਾਂ ਦੇ ਮਾਧਿਅਮ ਨਾਲ ਵੀ ਮੈਨੂੰ ਬਹੁਤ ਸਾਰੀਆਂ ਗੱਲਾਂ ਦੀ ਜਾਣਕਾਰੀ ਹੈ ਆਮ ਜਿਹੜੇ ਸ਼ਹਿਰੀ ਐ ਉਹਨਾਂ ਦੇ ਮਾਧਿਅਮ ਨਾਲ ਵੀ ਬਹੁਤ ਸਾਰੀ ਚੀਜ਼ਾਂ ਦੀ ਜਾਣਕਾਰੀ ਐ ਮੈਂ ਆਪਦੀ ਸਮੂੱਚੀ ਲੋਕਲ ਲੀਡਰਸ਼ਿਪ ਨਾਲ ਬੈਠ ਕੇ ਗੱਲਬਾਤ ਕਰਕੇ ਜਿਵੇਂ ਉਹਨਾਂ ਕੋਲੇ ਸਾਰੀ ਗੱਲ ਆਈ ਉਹਦੀ ਪੂਰੀ ਸਮਿਖਿਆ ਕਰਕੇ ਉਹ ਵੀ ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਨੌਲੇਜ ਜ਼ਰੂਰ ਲੈ ਕੇ ਆਉਂਗਾ ਕਿਉਂਕਿ ਮੈਂ ਅੱਜ ਕੱਲਾ ਚਾਹੇ ਮੈਂ ਬੇਸ਼ੱਕ ਪ੍ਰਧਾਨ ਦੀ ਸੇਵਾ ਨਿਭਾ ਰਿਹਾ ਐ ਪਰ ਜਿਹੜੇ ਪਾਰਟੀਆਂ ਦੇ ਫੈਸਲੇ ਹੁੰਦੇ ਉਹ ਸਮੂੱਚੀ ਲੀਡਰਸ਼ਿਪ ਦੇ ਸਹਿਯੋਗ ਨਾਲ ਲਉਂਦੇ ਐ ਤਾਂ ਰਲ ਮਿਲ ਕੇ ਹੀ ਉਤੇ ਕਰਨ। ਪ੍ਰਧਾਨ ਜੀ ਕਾਰਜ ਦੇ ਅੰਤ ਤੱਕ ਤਾਂ ਇਹ ਹੀ ਕਹਿ ਰਹੇ تھے ਕਿ ਮੇਰੇ ਪਾਸ 27 ਐਮਸੀ ਹਨ। ਠੀਕ ਹੈ। ਔਰ ਇੱਕਦਮ ਸੇ 27 ਕੇ 10 ਰਹਿਣਾ ਜਦ ਮੈਡਮ ਨੇ ਆਣਾ ਹੂਆ ਤਾਂ ਇਹ ਐਸੇ ਕਿਵੇਂ ਇੱਕਦਮ ਸਭ ਬਿਕਰ ਕਿਵੇਂ ਗਏ? ਦੇਖਿਏ ਮੈਨੇ ਉਸ ਦਿਨ ਵੀ ਉਸ ਦਿਨ ਵੀ ਮੈਂ ਤੁਹਾਨੂੰ ਦੱਸਿਆ ਸੀ ਵੀ ਸਾਡੇ ਕੋਲੇ 26 ਐਮਸੀ ਸੀਗੇ। ਠੀਕ ਹੈ। 26ਾਂ ਚੋਂ ਜਿਸ ਦਿਨ ਮੈਮ ਆਇਆ ਉਹਦੇ ਵੀ ਸਾਡੇ 12 ਕਾਉਂਸਲਰ ਉੱਥੇ ਹਾਜ਼ਰ ਹੋਏ ਸੀ। ਜੀ। 4-5 ਕਾਉਂਸਲਰ ਸਾਡੇ ਬਾਹਰ ਗਏ ਸੀ। 6-7 ਕਾਉਂਸਲਰਸ ਦੇ ਫੋਨ ਉਹਨਾਂ ਦਿਨਾਂ 'ਚ ਬੰਦ ਹੁੰਦੇ ਸੀ ਔਰ ਉਸ ਚੀਜ਼ ਤੋਂ ਤੁਸੀਂ ਸਾਰੇ ਜਾਣੂ ਹੋ ਵੀ ਕਿਉਂ ਬੰਦ ਹੁੰਦੇ ਸੀ ਕਿਉਂਕਿ ਤੁਹਾਨੂੰ ਪਤਾ ਹੈ ਥੋੜੇ ਮਾਧਿਅਮ ਤੋਂ ਸਾਨੂੰ ਪਤਾ ਲੱਗਿਆ ਸੀ ਵੀ ਇਹ ਇਸ ਕਰਕੇ ਬੰਦ ਹੁੰਦੇ ਆ ਤੇ ਉੱਥੇ ਚਲੇ ਗਏ ਇਸ ਕਰਕੇ ਜਦੋਂ ਅਮਰਤਾ ਬੁੜਿੰਗ ਜੀ ਇੱਥੇ ਬਠਿੰਡ ਆਏ ਸੀ ਉਸ ਮੀਟਿੰਗ 'ਚ ਇਹ ਕਾਰਨ ਸੀਗੇ ਜਿੱਥੋਂ ਤੱਕ ਤੁਸੀਂ ਕਿਹਾ ਵੀ 26 ਕਾਉਂਸਲਰ ਸੀ ਤੁਹਾਡਾ ਨਹੀਂ ਬਣਿਆ ਜੇ ਨਹੀਂ ਬਣਿਆ ਤਾਂ ਸਾਰਾ ਕੁਝ ਤੁਹਾਡੇ ਮੂਰੇ ਹੀ ਹੈ ਜੇ ਉਸੇ ਗੱਲ ਦੀ ਤਾਂ ਸਮੀਖਿਆ ਕਰਨੀ ਹੈ ਇਹ ਜਿੰਮੇਵਾਰ ਜਿਹੜੇ ਕਾਉਂਸਲਰ ਸੀ ਡਿਪਟੀ ਮੇਅਰ ਹੋ ਗਏ ਕਾਰਜਕਾਰੀ ਮੇਅਰ ਹੋ ਗਏ ਅਸ਼ੋਕ ਉਹਨਾਂ ਨੂੰ ਵੀ ਜਿੰਮੇਵਾਰ ਸਮਝਿਆ ਕਿ ਕਿਤੇ ਸਾਡੀਆਂ ਗੱਲਾਂ ਹੀ ਨਹੀਂ ਸੁਣੀਆਂ ਇਹਨਾਂ ਨੇ ਸਾਡੇ ਕੰਮ ਹੀ ਨਹੀਂ ਕਿਤੇ ਮੈਂ ਸੋਡੀ ਕਮਰਿਆਂ ਦੇ ਵਿੱਚ ਉਹਨਾਂ ਦੇ ਕਮਰੇ 'ਚ ਹੀ ਬੈਠ ਕੇ ਜਿਹੜੇ ਬੈਠ ਕੇ ਰਣਨੀਤੀਆਂ ਕਰਦੇ ਸੀ ਉਹ ਵੀ ਨਹੀਂ ਖੜੇ ਇਸ ਗੱਲ ਦਾ ਮੈਂ ਪਹਿਲਾਂ ਵੀ ਆਵਾਜ਼ ਉਠਾਉਂਦਾ ਰਿਹਾ ਕਿ ਜਿਹੜੇ ਬੰਦੇ ਦਾਗੀ ਬਾਗੀ ਹੈ ਜਿਹੜੇ ਬੰਦੇ ਧੋਖੇਬਾਜ਼ ਰਹੇ ਹੈ ਉਹ ਬੰਦੇ ਥੋਡੇ ਦੋਹਾਂ ਦੇ ਦਫ਼ਤਰਾਂ 'ਚ ਬਹਿ ਕੇ ਰੋਟੀ ਪਾਣੀ ਖਾਂਦੇ ਆ ਉੱਥੇ ਬਹਿ ਕੇ ਜਾਣ ਕੇ ਕਰਦੇ ਆ ਔਰ ਜਿਹੜੇ ਬੰਦੇ ਉਸ ਸਮੇਂ 'ਚ ਕਾਂਗਰਸ ਪ੍ਰਧਾਨ ਜੋ 22 ਇਲੈਕਸ਼ਨ ਉਹਨਾਂ ਦੀ ਪੱਤਰਮ ਪਤਨੀ ਲੜ ਰਹੇ ਸੀ ਅਮਰਤਾ ਵੜਿੰਗ ਜੀ ਉਸ ਇਲੈਕਸ਼ਨ 'ਚ ਉੱਥੇ ਜਾ ਕੇ ਵੀ ਵਿਰੋਧ ਕਰਦੇ ਸੀ ਤੇ ਇੱਥੇ ਆ ਕੇ ਸਾਡੇ ਦਫ਼ਤਰਾਂ 'ਚ ਬੈਠਦੇ ਸੀ ਮੈਂ ਉਦੋਂ ਵੀ ਬੋਲ ਕੇ ਪਾਇਆ ਸੀ ਤੁਹਾਡੇ ਕੋਲੇ ਰਿਕਾਰਡ ਹਾਜ਼ਰ ਹੋਊਗਾ ਪਰ ਜੇ ਮੇਰੀ ਗੱਲ ਉਦੋਂ ਉਹਨਾਂ ਨੇ ਸੁਣੀ ਹੁੰਦੀ ਤਾਂ ਸ਼ਾਇਦ ਇਹ ਦਿਨ ਨਾ ਆਉਂਦਾ ਜਿੱਥੋਂ ਤੱਕ ਕਾਂਗਰਸ ਪਾਰਟੀ ਦਾ ਉਹਨਾਂ ਲੋਕਾਂ ਕਰਕੇ ਨੁਕਸਾਨ ਹੋਇਆ ਉਹਨਾਂ ਸਾਥੀਆਂ ਨੇ ਅੱਜ ਬੇਪਰੋਸਗੀ ਮਤੇ ਤੇ ਵੀ ਇਹਨਾਂ ਦੇ ਉਲਟ ਸਾਇਨ ਕੀਤੇ ਜਿੱਥੇ ਬਹਿ ਕੇ ਨੂਨ ਪਾਣੀ ਨਾਲ ਸਾਂਝਾ ਕੀਤਾ ਉਹਨਾਂ ਸਾਥੀਆਂ ਦੇ ਖਿਲਾਫ ਜਿੱਥੇ ਗੱਲ ਹੋਈ ਅਗਰ ਉਦੋਂ ਇਹ ਰੋਕਿਆ ਹੁੰਦਾ ਤਾਂ ਚੱਲਦਾ ਮੈਂ ਸੋਡੇ ਮਾਧਿਅਮ ਰਹੀਆਂ ਚ ਇੱਕ ਗੱਲ ਕਹਿ ਦੇਣਾ ਚਾਹੁੰਦਾ ਜਦੋਂ ਮੈਨੂੰ ਕਾਂਗਰਸ ਪਾਰਟੀ ਦੇ ਪ੍ਰਧਾਨ ਦੇ ਤੌਰ ਤੇ ਸੇਵਾ ਮਿਲੀ ਸੀ ਉਸ ਟਾਈਮ ਪੰਜਾਬ ਦੀ ਤੇ ਬਠਿੰਡੇ ਦੇ ਕਾਂਗਰਸ ਦੀ ਹਾਲਤ ਬਹੁਤ ਜ਼ਿਆਦੀ ਮਾੜੀ ਸੀ ਮੈਂ ਮਿੰਤਾ ਕਰਦੇ ਹੋਏ ਸਾਥੀ ਸਹਿਯੋਗੀਆਂ ਨੂੰ ਨਾਲ ਲੈਂਦੇ ਹੋਏ ਗਲੀ ਗਲੀ ਜਾਂਦੇ ਹੋਏ ਪੁਰਾਣੇ ਕਾਂਗਰਸੀ ਪਰਿਵਾਰਾਂ ਨੂੰ ਨਾਲ ਲੈ ਕੇ ਸਭ ਦੇ ਸਹਿਯੋਗ ਨਾਲ ਅਸੀਂ ਸਾਰੇ ਨੇ ਕਾਂਗਰਸ ਨੂੰ ਇੱਥੋਂ ਤੱਕ ਲਿਆਂਦਾ ਥੋੜੀ ਮੇਰੀ ਕਮਜ਼ੋਰੀ ਰਹੀ ਕਿ ਮੈਂ ਬਹੁਤ ਨਰਮ ਹੋ ਕੇ ਚੱਲਦਾ ਸੀ ਕਿਉਂਕਿ ਮੈਨੂੰ ਇਹ ਲੱਗਦਾ ਸੀ ਵੀ ਸਮਾਂ ਅਜੇ ਹੈ ਪਾਰਟੀ ਤੇ ਮਾੜਾ ਸਮਾਂ ਹੈ ਲੋਕ ਵਿਖਰ ਗਏ ਲੋਕਾਂ ਦੇ ਮਨ ਟੁੱਟ ਗਏ ਆਤਮਾ ਅੰਦਰੋਂ ਟੁੱਟੀ ਪਈ ਐ ਤਾਂ ਮੈਂ ਕਾਂਗਰਸ ਇਕੱਠੀ ਕਰਨੀ ਐ ਇਸੇ ਕਰਕੇ ਮੈਥੋਂ ਥੋੜੀ ਜੀ ਕਮਜ਼ੋਰੀ ਇਹ ਵੀ ਹੋਈ ਕਿ ਜਦੋਂ ਕਾਂਗਰਸ ਦੇ ਕਾਉਂਸਲਰ ਸੀ ਤਾਂ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਉਥੇ ਦੇਖ ਰੇਖਤਾ ਕਰਦਾ ਸੀ ਪਰ ਮੈਨੂੰ ਇਹ ਸਮਾਂ ਮਿਲਦਾ ਸੀ ਕਿ ਅਸੀਂ ਕਰ ਲਾਂਗੇ ਠੀਕ ਐ ਚੱਲੀ ਜਾਂਦਾ ਪਰ ਮੈਂ ਇਹ ਨਹੀਂ ਕਹਿੰਦਾ ਉਹਨਾਂ ਦੀ ਗਲਤੀ ਐ ਇਹ ਗਲਤੀ ਮੇਰੀ ਐ ਕਿ ਮੈਨੂੰ ਬਤੌਰ ਪ੍ਰਧਾਨ ਉੱਥੇ ਹੋਰ ਵੱਧ ਸੁਚੇਤ ਰਹਿਣਾ ਚਾਹੀਦਾ ਸੀ ਪਰ ਅੱਜ ਤੋਂ ਬਾਅਦ ਮੈਂ 26 ਜਨਵਰੀ ਨੂੰ ਪ੍ਰਣ ਕੀਤਾ ਸੀ ਜਦੋਂ ਝੰਡੇ ਦੇ ਤੇ ਰਸਮ ਕੀਤੀ ਸੀ ਗਣਤੰਤਰ ਦਿਵਸ ਦੇ ਕੋਈ ਵੀ ਸਾਥੀ ਇਨਡਿਸਿਪਲਨ ਕਰੂਗਾ ਪਾਰਟੀ ਦਾ ਡੈਕੋਰਮ ਤੋੜੂਗਾ ਪਾਰਟੀ ਦੀਆਂ ਰਵਾਈਤਾਂ ਤੋਂ ਬਾਹਰ ਚੱਲੂਗਾ ਆਪ ਦੇ ਆਪ ਨੂੰ ਸੀਨੀਅਰ ਕਹਿ ਕੇ ਬਿਨਾਂ ਪਾਰਟੀ ਦਾ ਕੰਮ ਨਹੀਂ ਕਰੂਗਾ ਜੇ ਕੋਈ ਹੋਰ ਵੀ ਕੰਮ ਕਰੂਗਾ ਜਿਹਦੇ ਨਾਲ ਪਾਰਟੀ ਨੂੰ ਨੁਕਸਾਨ ਹੁੰਦਾ ਮੈਂ ਦੋਨੇ ਹੱਥ ਜੋੜ ਕੇ ਉਹਨੂੰ ਬੇਨਤੀ ਕਰ ਦਊਗਾ ਵੀ ਸਾਡੇ ਸਬਰ ਦਾ ਇਮਤਿਹਾਨ ਨਾ ਲਓ ਕੰਮ ਕਰੋ ਮੂਰੇ ਆਓ ਸਥਾਨ ਜਿੱਥੇ ਮਿਲਦਾ ਉੱਥੇ ਬੈਠੋ ਪਰ ਐਤੋਂ ਬਾਅਦ ਇਨਡਿਸਿਪਲਨ ਕਿਸੇ ਵੀ ਕਿਸਮ ਤੇ ਟੋਲਰੇਟ ਨਹੀਂ ਹੋਊਗਾ ਮੈਂ ਪ੍ਰਧਾਨ ਰਹਾ ਜਾਂ ਨਾ ਰਹਾ ਮੈਨੂੰ ਵਕਤ ਦੁਆਰਾ ਮਿਲੇ ਜਾਂ ਨਾ ਮਿਲੇ ਪਰ ਉਹ ਜ਼ਰੂਰ ਸचेत ਰਹਿਣ ਵੀ ਐਦੋ ਬਾਅਦ ਇਨਡਿਸਿਪਲਨ ਪਾਰਟੀ ਦੇ ਉਲਟ ਜਾਂ ਗਤੀਵਿਧੀਆਂ ਦੇ ਉਲਟ ਜਾਂ ਕੋਈ ਵੀ ਇਹੋ ਜਿਹਾ ਕਾਰਜ ਹੋਊਗਾ ਤਾਂ ਉਹਦੇ ਵਿੱਚ ਸ਼ਕਤੀ ਨਾਲ ਉਹਨਾਂ ਨਾਲ ਬੇਨਤੀਆਂ ਕਰਦੇ ਹੋਏ ਕਾਰਜਕ੍ਰਮ ਚੱਲੂਗਾ ਜਿੱਥੋਂ ਤੱਕ ਸੀ ਜਿਪਤੀ ਮੇਰ ਸਾਹਿਬ ਦੇ ਬੇਪਰੋਸਗੀ ਦਾ ਮਤ ਹੈ ਇਹਦੀ ਵੀ ਜ਼ਿੰਮੇਵਾਰੀ ਮੈਂ ਹੀ ਲਵਾਂਗਾ ਹਾਂ ਅਸੀਂ ਰਲ ਕੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਆਦੇਸ਼ਾਂ ਮੁਤਾਬਕ ਜੋ ਸਾਨੂੰ ਦਿਸ਼ਾ ਨਿਰਦੇਸ਼ ਹੋਣਗੇ ਜਿਵੇਂ ਕਹਿਣਗੇ ਉਹਦੀ ਅਗਵਾਈ ਕਰਦੇ ਹੋਏ ਅਸੀਂ ਦਿਪਤੀ ਮੇਰ ਸਰ ਹਰਮੰਦਰ ਸਿੰਘ ਦੇ ਇਸ ਖਿਲਾਫ ਜੋ ਬੇਪਰੋਸਗੀ ਮਤਾ ਲੈਂਦਾ ਉਹ ਤੇ ਵੀ ਪੂਰੀ ਡਟ ਕੇ ਲੜਾਈ ਲੜਾਂਗੇ ਔਰ ਅੰਬੀਦ ਕਰਾਂਗੇ ਕਿ ਸਾਡੇ ਸਾਰੀ ਟੀਮ ਤੇ ਸ਼ਹਿਰ ਵਾਸੀ ਸਾਡੀ ਇਸ ਗੱਲ ਤੇ ਹੁਣ ਪਹਿਰਾ ਦੇਣਗੇ ਤਾਂ ਸਰ ਜਦ ਐਮਸੀ ਕਾ 48 ਨੰਬਰ ਵਾਰਡ ਸੇ ਜੀਤੇ تھے ਮਤਲਬ ਮਹਿਤਾ ਤਾਂ ਕਿਉਂ ਉਸ ਵਕਤ ਯਹਾਂ प्रदेश प्रधानम राजा विडिंग जी का आना नहीं बनता था अभी आज उनका क्योंकि सवा साल हो गया हमारी मेयर की पोस्ट खाली पड़ी है हमारे पास बहुमत होने के बावजूद हम अपना मेयर नहीं बना सके कुछ चीजें ऐसी हैं जिनको जब कभी कोई बीमार होता है ना ओदों हालात कुछ और होते हैं जदों महीने दो महीने ठीक ਹੋ ਜਾਂਦਾ ਫਿਰ ਬਿਮਾਰ ਵੀ ਆਪਦੀ ਤਕਲੀਫ ਭੁੱਲ ਜਾਂਦਾ ਜਦੋਂ मेयर ਦਾ ਲਾਇਆ ਸੀ ਉਸ ਤੋਂ ਬਾਅਦ ਇੱਕ ਕੇਸ ਚੱਲਦਾ ਰਿਹਾ ਹਾਈ ਕੋਰਟ ਦੇ ਵਿੱਚ ਜਦੋਂ ਹਾਈ ਕੋਰਟ ਤੋਂ ਕੇਸ ਜਿੱਤ ਕੇ ਆਏ ਤਾਂ ਅਸੀਂ ਉਸ ਸਮੇਂ ਦੇ ਕਮਿਸ਼ਨਰ ਉਹਨਾਂ ਨੂੰ ਕਿਹਾ ਵੀ ਤੁਸੀਂ ਮਿਹਰ ਦੀ ਚੋਣ ਵਾਸਤੇ ਪੱਤਰ ਲਿਖੋ ਉਹਨਾਂ ਨੇ ਪੱਤਰ ਲਿਖਿਆ ਜਦੋਂ ਪੱਤਰ ਲਿਖਿਆ ਤਾਂ ਉਸ ਤੋਂ ਬਾਅਦ ਕਦੇ ਕੋਈ ਇਲੈਕਸ਼ਨ ਆ ਗਈ ਕਦੇ ਕੋਈ ਇਲੈਕਸ਼ਨ ਆ ਗਈ ਕਦੇ ਕੋਈ ਇਲੈਕਸ਼ਨ ਆ ਗਈ ਮੈਂ ਇਸ ਗੱਲ ਨਾਲ ਇਸ ਸਾਡੀ ਅਣਗੈਲੀ ਨੂੰ ਕਿਸੇ ਹੋਰ ਤੇ ਨਹੀਂ ਪਾਉਂਦਾ ਪਰ ਸਰਕਾਰ ਨੇ ਵੀ ਉਦੋਂ ਚੋਣ ਨਹੀਂ ਕਰਾਈ ਦੋ ਤਿੰਨ ਵਾਰ ਪੱਤਰ ਲਿਖੇ ਜੇ ਪੱਤਰ ਚਲੋ ਇਹ ਮਿੱਥੀ ਕੀਤੀ ਸੀ ਕਈ ਵਾਰ ਕੋਈ ਚੀਜ਼ ਬਣ ਨਹੀਂ ਹੁੰਦੀ ਹੈ ਕਈ ਵਾਰ ਕੋਈ ਚੀਜ਼ਾਂ ਦੇ ਖਲਾਤ ਹੁੰਦੇ ਆ। ਕਈ ਵਾਰ ਚੀਜ਼ਾਂ ਨੂੰ ਅਮਲ ਆਉਣ ਵਿੱਚ ਜਾਂ ਇੱਕ ਦੂਜੇ ਦੇ ਕੋਈ ਗੱਲ ਲਿਆਉਣ ਵਾਸਤੇ ਰੱਬ ਦੀ ਵੀ ਕੋਈ ਪ੍ਰਕਿਰਿਆ ਹੁੰਦੀ ਹੈ। ਪਰ ਇਹ ਤੇ ਸਾਡਾ ਕੋਈ ਤੋਸ਼ ਨਹੀਂ ਸੀ। ਜਿੱਥੋਂ ਤੱਕ ਸਿਆ ਰਾਜਾ ਵੜਿੰਗ ਜੀ ਦਾ ਸਵਾਲ, ਪ੍ਰਧਾਨ ਜੀ ਦਾ। ਉਹਨਾਂ ਨੇ ਕਾਉਂਸਲਰਜ਼ ਨਾਲ ਮੀਟਿੰਗ ਕੀਤੀ ਸੀ। ਕਾਉਂਸਲਰਜ਼ ਨਾਲ ਮੀਟਿੰਗ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਜਾਂ ਤਾਂ ਤੁਸੀਂ ਆਪੇ ਬੈਠ ਕੇ ਫੈਸਲਾ ਕਰ ਲਓ, ਜਾਂ ਸਾਡੇ ਦੇ ਛੱਡ ਦਿਓ ਅਸੀਂ ਦੇ ਦੇਾਂਗੇ। ਉਸ ਤੋਂ ਬਾਅਦ ਬਾਈ ਇਲੈਕਸ਼ਨ ਆ ਗਿਆ। ਉਸ ਤੋਂ ਬਾਅਦ ਦਿੱਲੀ ਦਾ ਇਲੈਕਸ਼ਨ ਆ ਗਿਆ ਉਸ ਤੋਂ ਬਾਅਦ ਕੋਈ ਕਾਰਪੋਰੇਸ਼ਨਾਂ ਦੇ ਸਟੇਟ ਦੇ ਦੂਜੇ ਇਲੈਕਸ਼ਨ ਆ ਗਏ ਇਸ ਕਰਕੇ ਕਈ ਅਜਿਹੇ ਕਾਰਨ ਹੁੰਦੇ ਆ ਪਰ ਜਦੋਂ ਆਪਾਂ ਕੋਈ ਸਵਾਲ ਜਾਂ ਕੋਈ ਗੱਲ ਦਾ ਜਵਾਬ ਦੇਣਾ ਹੁੰਦਾ ਆਪਾਂ ਕਿਸੇ ਇੱਕ ਬੰਦੇ ਤੇ ਗੱਲ ਨਹੀਂ ਸਿੱਟ ਸਕਦੇ ਆਪਾਂ ਆਪਦੀਆਂ ਗਲਤੀਆਂ ਨੂੰ ਜ਼ਿੰਮੇਵਾਰ ਸਖਸ਼ਾਂ ਦੇ ਮੋਢਿਆਂ ਤੇ ਜੇ ਧਰ ਕੇ ਚਲਾਵਾਂਗੇ ਉਹ ਸਹੀ ਗੱਲ ਨਹੀਂ ਹੈ ਕਿਉਂਕਿ ਵੜਿੰਗ ਸਾਹਿਬ ਦਾ ਜੇ ਤੁਸੀਂ 3-4 ਮਹੀਨਿਆਂ ਦਾ ਟੂਰ ਪ੍ਰੋਗਰਾਮ ਕੱਢੋ ਆ ਫੇਸਬੁੱਕ ਹੈ ਤੇ ਫੇਸਬੁੱਕ ਤੇ سوشل میڈیا ਤੇ ਇੱਕ ਦਿਨ ਅੰਬਰਸਰ ਇੱਕ ਦਿਨ ਫਗਵਾੜੇ ਇੱਕ ਦਿਨ ਦਿੱਲੀ ਇੱਕ ਦਿਨ ਚੰਡੀਗੜ੍ਹ ਇੱਕ ਦਿਨ ਫਲਾਣੀ ਤਾਂ ਇੱਕ ਦਿਨ ਫਲਾਣਾ ਇਲੈਕਸ਼ਨ ਇੱਕ ਦਿਨ ਫਲਾਣੀ ਮੀਟਿੰਗ ਇੱਕ ਦਿਨ ਫਲਾਣੀ ਮੀਟਿੰਗ ਉਹ ਤਕਰੀਬਨ ਚੱਲਿਆ ਹੋਇਆ ਕਾਉਂਸਲਰ ਵੀ ਕਹਿੰਦੇ ਵੀ ਸਾਰੀ ਜਗ੍ਹਾ ਤੇ ਜਾ ਕੇ ਆਏ ਰਾਜਾ ਵੜਿੰਗ ਜੀ ਉਹ ਬਠਿੰਡੇ ਵੀ ਆਉਣਾ ਪੰਦਾ ਸੀ ਉਹਨਾਂ ਦਾ ਬਠਿੰਡੇ ਆਉਣਾ ਪੰਦਾ ਸੀ ਪਟੈਂਡੇ ਆਉਂਦਾ ਟਾਈਮ ਹੀ ਨਹੀਂ ਮਿਲਿਆ ਜਿਸ ਦਿਨ ਚਿੱਠੀ ਆਈ ਹੈ ਹਾਂਜੀ ਜਿਸ ਦਿਨ ਚਿੱਠੀ ਆਈ ਹੈ ਉਦੋਂ ਦਿੱਲੀ ਦਾ ਇਲੈਕਸ਼ਨ ਚੱਲਦਾ ਸੀ ਦਿੱਲੀ ਦਾ ਇਲੈਕਸ਼ਨ ਚੱਲਦੇ ਤੇ ਮੈਂ ਕੱਲੇ-ਕੱਲੇ ਕੌਂਸਲਰ ਸਹਿਬਾਨ ਨੂੰ ਨਿੱਜੀ ਤੌਰ ਤੇ ਉਹਨਾਂ ਦੇ ਘਰਾਂ 'ਚ ਜਾ ਕੇ ਵੀ ਪੁੱਛ ਕੇ ਆਇਆ ਹਾਂ ਠੀਕ ਹੈ ਅੱਜ ਜਿਹੜੀ ਗੱਲ ਉਹ ਕਹਿੰਦੇ ਐ ਉਹ ਗੱਲ ਠੀਕ ਕਹਿੰਦੇ ਹੋ ਸਕਦੀ ਹੈ ਕਮਾਂਡ ਤੇ ਠੀਕ ਹੈ ਮੈਂ ਮੰਨ ਲਿਆ ਉਹਨਾਂ ਦੀ ਗੱਲ ਮੰਨ ਲਈ ਵੀ ਉਹ ਠੀਕ ਕਹਿੰਦੇ ਐ ਪਰ ਨਾਲ ਮੈਂ ਇਹ ਵੀ ਕਹਿਣਾ ਵੀ ਜੇ ਹਾਈ ਕਮਾਂਡ ਨੇ ਨਹੀਂ ਸੁਣੀ ਸੀ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਹੈ ਵੀ ਤੁਸੀਂ ਪਾਰਟੀ ਦੇ ਉਲਟ ਜਾ ਕੇ ਕਿਸੇ ਹੋਰ ਦਾ ਸਾਥ ਦੇ ਕੇ ਪਾਰਟੀ ਦੀਆਂ ਨੀਤੀਆਂ ਤੋਂ ਜਾ ਕੇ ਦੇਖੋ ਜ਼ਿੰਦਗੀ ਚ ਇੱਕ ਗੱਲ ਬਣੀ ਆਈ ਐ ਹੋਰ ਸਟ੍ਰੀਡਿੰਗ ਕ੍ਰਾਸ ਵੋਟਿੰਗ ਇਹ ਲੁਕਮੀ ਛਿਕਮੀ ਹੁੰਦੀ ਆਈ ਐ ਪਰ ਇਹ ਕਦੇ ਨਹੀਂ ਹੋਇਆ ਕਿ ਇਸ ਤਰੀਕੇ ਨਾਲ ਕੋਈ ਵੀ ਪਾਰਟੀਆਂ ਦੇ ਡੈਕੋਰਮ ਤੋੜ ਕੇ ਇਹ ਚੀਜ਼ਾਂ ਹੋਣ ਇਹ ਗੱਲ ਠੀਕ ਐ ਇਹ ਗੱਲ ਚੰਗੀ ਨਹੀਂ ਹੋਈ ਸ਼ਹਿਰ ਦੇ ਲੋਕ ਵੱਖਰੋ ਵੱਖਰੀ ਗੱਲਾਂ ਕਰਦੇ ਐ ਸ਼ਹਿਰ ਦੇ ਲੋਕ ਤੇ ਥੋੜੇ ਮਨਾਂ ਚ ਵੀ ਤੁਹਾਨੂੰ ਵੀ ਆ ਜਿੰਨੇ ਤੁਸੀਂ ਸਾਥੀ ਬੈਠੇ ਹੋ ਤੁਹਾਨੂੰ ਵੀ ਕੱਲੀ-ਕੱਲੀ ਗੱਲ ਦਾ ਪਤਾ ਹੈ ਪਰ ਤੁਸੀਂ ਮੇਰੇ ਮੂੰਹ ਚ ਘਬਾਉਣਾ ਚਾਹੁੰਦੇ ਹੋ ਸਾਥੀ ਨੂੰ ਤੁਹਾਨੂੰ ਕੋਈ ਗੱਲ ਤੋਂ ਤੁਸੀਂ ਭੱਜੇ ਨਹੀਂ ਤੁਹਾਨੂੰ ਕਿਸੇ ਗੱਲ ਤੋਂ ਇਹ ਨਹੀਂ ਕਿ ਪਤਾ ਨਹੀਂ ਹੈ ਤੁਸੀਂ ਰੋਜ਼ ਗਾਰਡਨ ਦੀ ਅੱਜ ਦੀ ਚਰਚਾ ਲੈ ਲਓ ਤੁਸੀਂ ਜੋਗਰ ਪਾਰਕ ਦੀ ਅੱਜ ਦੀ ਚਰਚਾ ਲੈ ਲਓ ਤੁਸੀਂ ਤਿੰਨ ਕੋਨੀ ਦੇ ਚਾਹਲੀ ਅੱਜ ਚਰਚਾ ਲੈ ਲਓ ਤੁਸੀਂ ਗੋਲ ਡੱਗੀ ਤੇ ਹੁਣ ਬਾਜ਼ਾਰਾਂ ਚ ਜਾ ਕੇ ਦੁਕਾਨਾਂ ਤੇ ਚਰਚਾ ਲੈ ਲਓ ਲੋਕ ਇੱਕੋ ਹੀ ਗੱਲ ਕਹਿਣਗੇ ਜਿਹੜੀ ਥੋੜੇ ਮਣਾਚ ਹੈ ਉਹ ਗੱਲ ਲੋਕਾਂ ਨੂੰ ਪਤਾ ਹੈ ਪਰ ਕਈ ਵਾਰ ਹਾਲਾਤ ਬਣ ਜਾਂਦੇ ਐ ਇਹ ਮਿਸ ਜਿੰਦੀ ਫੁੱਟ ਵੀ ਇਹ ਗੱਲ ਦੇ ਵਿੱਚ ਦੇਖੋ ਜੀ ਮੈਂ ਕਹਿੰਦਾ ਘਰੇ ਦੋ ਭਰਾ ਲੜਦੇ ਹੁੰਦੇ ਦਾ ਮਤਲਬ ਇਹ ਨਹੀਂ ਉਹ ਤਾਂ ਵੀ ਆਪ ਘਟਾ ਲਈਏ ਜੇ ਕਿਸੇ ਦੀ ਆਪਸੀ ਫੁੱਟ ਹੈ ਉਹਦਾ ਕੋਈ ਪਲੇਟਫਾਰਮ ਹੁੰਦਾ ਹੈ ਬੰਦੇ ਦੱਸ ਸਕਦੇ ਆ ਗੱਲ ਕਰ ਸਕਦੇ ਆ ਪਰ ਇਹ ਨਹੀਂ ਹੁੰਦਾ ਵੀ ਉਹ ਪਾਰਟੀ ਦੇ ਕਾਉਂਸਲਰ ਹੋਣ ਦੇ ਨਾਤੇ ਪਾਰਟੀ ਦੀ ਚੜ੍ਹਦੀ ਕਲਾ ਦੇ ਵਾਸਤੇ ਸਾਥ ਨਾ ਦਿੰਦੇ ਹੋਏ ਤੇ ਦੂਜੇ ਪਾਸੇ ਚਲੇ ਜਾਣ ਇਹ ਚੀਜ਼ ਨਹੀਂ ਹੁੰਦੀ ਮੈਨੂੰ ਇਹ ਲੱਗਦਾ ਨਹੀਂ ਹੁੰਦੀ ਹੋ ਸਕਦਾ ਉਹਨਾਂ ਦਾ ਕੋਈ ਤਰਕ ਹੋਰ ਹੋਵੇ ਪਰ ਮੈਂ ਜ਼ਿੰਮੇਵਾਰੀ ਲੈਂਦਾ ਐ ਇਸ ਗੱਲ ਦੀ ਕਿ ਜੋ ਹੋਇਆ ਹੈ ਸ਼ਹਿਰ ਮੇਰੀ ਨਰਮਾਈ ਮੇਰੀ ਆਲਾ ਜਿਆਦਾ ਬਸ਼ਵਾਸ ਤੇ ਮੇਰੀ ਆਪਦੀ ਟੀਮ ਤੇ ਅੱਖਾਂ ਮੀਚ ਕੇ ਵਿਸ਼ਵਾਸ ਕਰਨ ਕਰਕੇ ਇਹ ਕੰਮ ਹੋਇਆ ਪਰ ਗਾਂ ਤੋਂ ਅਗਰ ਇਹ ਜਾ ਕੋਈ ਮੈਚ ਹੋਊਗਾ ਤਾਂ ਜਿਹੜਾ ਬੰਦਾ ਇਸ ਡੈਕੋਰਮ ਨੂੰ ਤੋੜਨ ਦੀ ਕੋਸ਼ਿਸ਼ ਜਾਂ ਕੋਈ ਵਿੱਚ ਲੀਡਰ ਜਾਂ ਕੋਈ ਵਰਕਰ ਜਾਂ ਕੋਈ ਅਹੁਦੇਦਾਰ ਜਾਂ ਕੋਈ ਹੋਰ ਵੀ ਕਰੂਗਾ ਉਹਨੂੰ ਮੈਂ ਦੋਨੇ ਹੱਥ ਜੋੜ ਕੇ ਬੇਨਤੀ ਕਰੂੰਗਾ ਕਾਂਗਰਸ ਦੇ ਦਮ ਤੇ ਮੈਂ ਪੜਾਪਾ ਨਹੀਂ ਲਵਾਉਣਾ ਕਾਂਗਰਸ ਦੇ ਦਮ ਤੇ ਤੇ ਪੰਚੇ ਦੇ ਚੜ੍ਹਾਈ ਵਸਤੇ ਮੈਂ ਹਰ ਉਹ ਕੰਮ ਕਰ ਜੂਗਾ ਜਿਹੜਾ ਕਦੇ ਬਠਿੰਡੇ ਕਾਂਗਰਸ ਨੇ ਅੱਜ ਤੱਕ ਸੋਚਿਆ ਨਹੀਂ ਹੋਣਾ ਕਿਉਂਕਿ ਮੈਂ ਆਪਦੀ ਗਲਤੀ ਨੂੰ ਮੰਨਦਾ ਹਾਂ ਮੈਂ ਬਾਰ ਬਾਰ ਕਹਿੰਦਾ ਕਮਜ਼ੋਰੀ ਮੇਰੀ ਰਹੀ ਕਿਉਂਕਿ ਮੈਂ ਆਪਦੀ ਟੀਮ ਤੇ ਯਕੀਨ ਕੀਤਾ ਐਮਪਲੇ ਸਾਬ ਕਹਿੰਦੇ ਮੈਂ ਫੇਰ ਹੀ ਕਹਿੰਦਾ ਜਿੱਥੋਂ ਤੱਕ ਹਾਈ ਕਮਾਂਡ ਦੀ ਕਾਰਵਾਈ ਦਾ ਸਵਾਲ ਹੈ ਇਹ ਹਾਈ ਕਮਾਂਡ ਦੇ ਜ਼ੋਨ 'ਚ ਗੱਲ ਹੈ ਉਹਨਾਂ ਨਾਲ ਨਿੱਜੀ ਤੌਰ ਤੇ ਮੀਟਿੰਗ ਕਰਕੇ ਮੈਂ ਗੱਲ ਉਹਨਾਂ ਨੂੰ ਸਾਰੀ ਸੁਚੇਤ ਕਰਕੇ ਦੱਸੂਗਾ ਔਰ ਕੱਲੀ-ਕੱਲੀ ਸੁਮੇਖਿਆ ਕਰਕੇ ਦੱਸੂਗਾ ਮੈਂ ਇਸ ਗੱਲ ਤੇ ਬਿਲਕੁਲ ਵੀ ਸਹਿਮਤ ਨਹੀਂ ਕਿ ਪਾਰਟੀ ਦਾ ਭਰੋਸਾ ਕਿਸੇ ਕੁਝ ਬੰਦਿਆਂ ਕਰਕੇ ਕੁਝ ਸਾਥੀ ਇਸ ਗੱਲ 'ਤੇ ਤੋੜ ਜਾਣ ਵੀ ਸਾਡੇ ਪਾਰਟੀ ਬਾਜੀ ਤੋਂ ਉੱਠ ਕੇ ਕੀਤਾ ਹੈ ਇਹ ਗੱਲ ਠੀਕ ਹੈ ਐਮਐਲਏ ਸਾਹਿਬ ਜਿਵੇਂ ਮੈਂ ਕਹਿ ਰਹੀ ਖਾਨਣ ਹੈਵੀ ਹੋ ਗਈ ਕੀ ਮੰਨਦੇ ਆ ਦੇਖ ਦਿਓ ਕਿਸ ਚੀਜ਼ ਦੀ ਪਤਾ ਹੀ ਆ ਤੁਹਾਨੂੰ ਫੇਰ ਮੈਂ ਉਹ ਗੱਲ ਜਿਹੜਾ ਤੁਸੀਂ ਮੈਨੂੰ ਸਵਾਲ ਕਰਦੇ ਹੋ ਤੁਹਾਨੂੰ ਤਾਂ ਇਹ ਵੀ ਪਤਾ ਹੈ ਵੀ ਕੀ ਹੋਇਆ ਐਮਐਲਏ ਸਾਹਿਬ ਨੇ ਕਿਹਾ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿਣਾ ਚਾਹੁੰਦਾ ਮੈਂ ਨਹੀਂ ਕਹਿੰਦਾ ਕਿਸੇ ਨੇ ਕੋਈ ਚੰਗਾ ਕੀਤਾ ਮੈਂ ਨਹੀਂ ਕਹਿੰਦਾ ਸਾਰਿਆਂ ਨੇ ਕੀਤਾ ਮੈਂ ਨਹੀਂ ਕਹਿੰਦਾ ਮਾੜਾ ਕੀਤਾ ਮੈਂ ਜਿਹੜੇ ਇਲਾਕੇ ਚੋ ਕਾਉਂਸਲਰ ਹਾਂ ਉਸ ਇਲਾਕੇ ਦੇ ਲੋਕ ਮੈਨੂੰ ਮੇਰੇ ਬੱਚਿਆਂ ਨਾਲ ਮੇਰੇ ਇਸ ਟਲੀ ਥਾਂ ਤੇ ਲੈ ਕੇ ਜਾ ਕੇ ਮੈਥੋਂ ਸੌਖ ਬਾਹਰ ਸਿਰ ਤੇ ਅਤਰ ਰੱਖ ਕੇ ਵੀ ਮੈਂ ਆਪਦੇ ਇਲਾਕੇ ਦੇ ਲੋਕਾਂ ਦੀ ਕੀਮਤ ਨਹੀਂ ਲਵਾਈ ਮੈਂ ਆਪਦੇ ਜਵਾਕਾਂ ਦੇ ਸਿਰ ਤੇ ਇਸਟ ਦੇ ਥਾ ਕੇ ਮੱਥੇ ਤੇ ਰੱਖ ਕੇ ਕਹਾਂ ਵੀ ਮੈਂ ਆਪਦੇ ਜਵਾਕਾਂ ਦੀ ਕੀਮਤ ਨਹੀਂ ਲਾਈ ਤਾਂ ਮੈਂ ਤਾਂ ਹੀ ਪਾਕ ਸਾਫ ਨਿਕਲੂਗਾ ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦਾ ਕਿਹਨੇ ਕੀ ਕੀਤਾ ਮੈਂ ਇੱਕ ਪਾਰਟੀ ਨੂੰ ਨਹੀਂ ਕਹਿੰਦਾ ਮੈਂ ਸਭ ਨੂੰ ਕਹਿੰਦਾ ਵੀ ਇਲਾਕੇ ਦੇ ਲੋਕ ਸ਼ਹਿਰ ਦੇ ਲੋਕ ਵਾਰਡਾਂ ਦੇ ਲੋਕ ਸਾਨੂੰ ਉੱਥੇ ਲੈ ਕੇ ਜਾ ਤਾਂ ਜਾ ਕੇ ਗੱਲ ਇਹ ਅੰਬਰਸਰ ਪਹਿਲਾਂ ਚਲੇਗੇ ਸੀ 2 ਦਿਨ ਫਤ ਮੈਨੂੰ ਦੇਖੋ ਜਿੱਥੇ ਮੋਬਾਈਲ ਬੰਦ ਦਾ ਮੈਨੂੰ ਪਤਾ ਸੀ ਕਿੱਥੇ ਕੋਈ ਚਲਾ ਗਿਆ ਸੀ ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀ ਪਰ ਮੈਂ ਨਹੀਂ ਕਹਿੰਦਾ ਕਿ ਗਲਤ ਹੋਇਆ ਕੋਈ ਸਹੀ ਹੋਇਆ ਪਰ ਜੋ ਹੋਇਆ ਮੰਦ ਭਾਗਾ ਹੋਇਆ ਕਾਲਾ ਦਿਨ ਲਿਖਿਆ ਜਾਊਗਾ ਅਸ਼ੋਕ ਬਹੁਤ ਪਹਿਲਾਂ ਸਕੀਮ ਚੱਲ ਰਹੀ ਸੀ ਜਦੋਂ ਅਸ਼ੋਕ ਪ੍ਰਧਾਨ ਨਾਲ ਜਦੋਂ ਬੈਠੇ ਰੋਟੀਆਂ ਖਾਂਦੇ ਸੀ ਉਸੇ ਕਮਰੇ ਦੇ ਵਿੱਚ ਉਹ ਵੀ ਕਹਿੰਦੇ ਸੀ ਮੇਰੇ ਨਾਲ ਛੱਬੀ ਮੇਰੇ ਨਾਲ ਆ ਰਿਟਰਨ ਦੇ ਵਿੱਚ ਮੈਨੂੰ ਲਿਖ ਕੇ ਦਿੱਤਾ ਹੋਇਆ ਇੱਕ ਯਕੀਨ ਹੀ ਹੁੰਦਾ ਜਿਹਦੇ ਪਾਰਟੀ ਦੇ ਕਾਉਂਸਲਰਸ ਨੇ ਸਾਰੀ ਸਤਕਾਰਯੋਗ ਹੁੰਦੀ ਆ ਇੱਕ ਯਕੀਨ ਹੁੰਦਾ ਵੀ ਇਹ ਪਾਰਟੀ ਦਾ ਕਾਉਂਸਲਰ ਹੈ ਪਾਰਟੀ ਦੇ ਨਾਲ ਹੀ ਰਹੇਗਾ ਲੋਕ ਵਿਸ਼ਵਾਸ ਕੀ ਕਰਨਗੇ ਇਹ ਦੇਖੋ ਇਹੀ ਤਾਂ ਗੱਲ ਮੈਂ ਤੁਹਾਡੇ ਕੋਲ ਕਹੀ ਜੰਨਾ ਕਿ ਜੇ ਤੁਸੀਂ ਕਹਿੰਦੇ ਨਮਕ ਹਰਾਮੀ ਕੀਤੀ ਆ ਨਮਕ ਨੂਨ ਖਾਦਾ ਉਹਨਾਂ ਨੇ ਉੱਥੇ ਕਮਰੇ ਚ ਨਹੀਂ ਜੀ ਮੈਂ ਉਹਨਾਂ ਨੂੰ ਨਹੀਂ ਕਹਿੰਦਾ ਮੈਂ ਉਹਨਾਂ ਨੂੰ ਕਹਿੰਦਾ ਜਿਨ੍ਹਾਂ ਨੂੰ ਪਹਿਲਾਂ ਕੱਢਿਆ ਵਾ ਸੀ ਤੇ ਜਿਹੜੇ ਅਮਰਤਾ ਵੜਿੰਗ ਜੀ ਦੀ ਵਿਰੋਧਤਾ ਕਰਕੇ ਆ ਕੇ ਇੱਥੇ ਦੁਬਾਰਾ ਬੈੰਦੇ ਸੀ ਉਹਨਾਂ ਲੋਕਾਂ ਦੇ ਕਾਰਨ ਅੱਜ ਉਹਨਾਂ ਲੋਕਾਂ ਨੇ ਇਹਨਾਂ ਨੂੰ ਵੀ ਬਖਸ਼ਿਆ ਇਹਨਾਂ ਦੇ ਬੇਪਰੋਸਗੀ ਦੇ ਮਤੇ ਤੇ ਉਹਨਾਂ ਦੋਵਾਂ ਦੇ ਫੇਰ ਸੈਣ ਹੈ ਕਹਿਣਾ ਮੈਂ ਕੀ ਚਾਹੁੰਦਾ ਹਜੇ ਵੀ ਸਾਡੀ ਪਾਰਟੀ ਦੇ ਆਗੂਆਂ ਨੂੰ ਲੀਡਰਾਂ ਨੂੰ ਵਰਕਰਜ਼ ਨੂੰ ਕਾਉਂਸਲਰਜ਼ ਨੂੰ ਦਰਜਾ ਬਦਰਜਾ ਨੂੰ ਸचेत ਹੋ ਜਾਣਾ ਚਾਹੀਦਾ ਹੈ ਕਿ ਜਿਹੜਾ ਥੋੜਾ ਨਹੀਂ ਕਿਸੇ ਦਾ ਉਹਨਾਂ ਦਾ ਨਹੀਂ ਬਣਿਆ ਜਿੰਨਾਂ ਨਾਲ ਖਾਦਾ ਪੀਤਾ ਉਹ ਕਦੇ ਕਿਸੇ ਦਾ ਬਣ ਨਹੀਂ ਸਕਦਾ ਅੱਗੇ ਕੀ ਰਣਨੀਤੀ ਹੋਗੀ ਰਣਨੀਤੀ ਤੁਹਾਨੂੰ ਦੱਸਿਆ ਹਾਈ ਕਮਾਂਡ ਤੋਂ ਜੋ ਡਾਇਰੈਕਸ਼ਨ ਆਊਗੀ ਉਸੇ ਮੁਤਾਬਕ ਇਹਦੇ ਸਾਰੀ ਕਾਰਵਾਈ ਆਪਾਂ ਬਾਣੀ ਫੋਨ ਕਰਨਾ ਹੈ ਨਾ ਕਰਨਾ ਜਿੰਨਾਂ ਦਾ ਸਭ we got the job